ਹਾਂਜੀ ਬੇਟਾ, ਅੱਜ ਆਪਾਂ ਵਿਆਕਰਨ ਦੀ ਪਰਿਭਾਸ਼ਾ ਤੇ ਅੰਗ ਬਾਰੇ ਪੜਾਂਗੇ। ਇਹ ਆਪਣੀ ਨਾਈਨਥ ਤੇ ਟੈਂਥ ਦੀ grammar ਦੀ ਬੁੱਕ ਦਾ ਸੈਕੰਡ ਚੈਪਟਰ ਹੈ। ਵਿਆਕਰਨ ਕਿਸ ਨੂੰ ਕਹਿੰਦੇ ਹਨ, ਵਿਆਕਰਨ ਦੀ ਪਰਿਭਾਸ਼ਾ ਕੀ ਹੈ ਜਾਂ ਵਿਆਕਰਨ ਦਾ ਸਰੂਪ, ਤਿੰਨੇ ਕੁਐਸਚਨਾਂ ਦਾ ਆਨਸਰ ਇੱਕੋ ਹੀ ਬਣ ਰਿਹਾ। ਵਿਆਕਰਨ ਅਜਿਹੀ ਵਿੱਦਿਆ ਹੈ ਜਿਸ ਵਿੱਚ ਭਾਸ਼ਾ ਦੇ ਧੁਨੀ ਉਚਾਰਨ, ਸ਼ਬਦ ਰਚਨਾ, ਸ਼ਬਦ ਜੋੜ, ਸ਼ਬਦਾਰਥ ਤੇ ਵਾਕ ਰਚਨਾ ਦੇ ਨਿਯਮਾਂ ਦਾ ਅਧਿਐਨ ਕੀਤਾ ਜਾਂਦਾ ਹੈ। ਵਿਆਕਰਨਿਕ ਨਿਯਮਾਂ ਵਿੱਚ ਬੱਝ ਕੇ ਹੀ ਕੋਈ ਭਾਸ਼ਾ ਸਾਹਿਤਕ ਜਾਂ ਟਕਸਾਲੀ ਰੂਪ ਧਾਰਨ ਕਰਦੀ ਹੈ। ਜੇਕਰ ਵਿਆਕਰਨਿਕ ਨਿਯਮ ਹੋਣਗੇ ਤਾਂ ਹੀ ਜਦੋਂ ਸਹੀ ਹੋਊਗਾ, ਆਪਾਂ ਨੂੰ ਕਿੱਥੇ ਪਤਾ ਲੱਗੂਗਾ ਵੀ ਕਿੱਥੇ ਕਿਹੜਾ ਸ਼ਬਦ ਪੈਂਦਾ ਹੈ, ਕਿਹੜਾ ਅੱਖਰ ਪੈਂਦਾ ਹੈ, ਸਿਹਾਰੀ ਬਿਹਾਰੀ ਕੀ ਕੁਛ ਲੱਗਿਆ ਹੁੰਦਾ, ਬਿੰਦੀ ਟਿੱਪੀ ਅੱਧਕ, ਤਾਂ ਹੀ ਆਪਾਂ ਕਿਸੇ ਭਾਸ਼ਾ ਨੂੰ ਸਾਹਿਤਿਕ ਰੂਪ ਭਾਵ ਲਿਖਤੀ ਰੂਪ ਦੇ ਵਿੱਚ ਲਿਖ ਸਕਦੇ ਹਾਂ। ਵਿਆਕਰਨ ਦੀ ਕੀ ਮਹੱਤਤਾ ਹੈ ਸਪਸ਼ਟ ਕਰੋ ਜਾਂ ਵਿਆਕਰਨ ਦੀ ਪੜ੍ਹਾਈ ਕਿਉਂ ਜ਼ਰੂਰੀ ਹੈ। ਵਿਆਕਰਨ ਦੇ ਸ਼ੁੱਧ ਤੇ ਮਿਆਰੀ ਸਰੂਪ ਨੂੰ ਸਮਝਣ ਲਈ ਵਿਆਕਰਨ ਦੀ ਪੜ੍ਹਾਈ ਦੀ ਬੜੀ ਮਹੱਤਤਾ ਹੈ। ਇਸ ਦੇ ਨਿਯਮਾਂ ਵਿੱਚ ਬੱਝ ਕੇ ਹੀ ਕੋਈ ਭਾਸ਼ਾ ਟਕਸਾਲੀ ਰੂਪ ਧਾਰਨ ਕਰਦੀ ਹੈ। ਇਸ ਤੋਂ ਧੁਨੀਆਂ ਦੇ ਉਚਾਰਨ, ਸ਼ਬਦਾਂ ਦੀ ਬਣਤਰ ਤੇ ਵਾਕ ਰਚਨਾ ਦਾ ਪਤਾ ਲੱਗਦਾ ਹੈ। ਦੂਜੀਆਂ ਭਾਸ਼ਾਵਾਂ ਨੂੰ ਸਿੱਖਣ ਲਈ ਵਿਆਕਰਨ ਤੋਂ ਬਿਨਾਂ ਕੰਮ ਚੱਲਦਾ ਹੀ ਨਹੀਂ। ਠੀਕ ਹੈ, ਕੋਈ ਵੀ ਭਾਸ਼ਾ ਨੂੰ ਸਿੱਖਣਾ ਆਪਾਂ ਨੇ ਤਾਂ ਵਿਆਕਰਨ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਚਾਹੇ ਹਿੰਦੀ ਸਿੱਖਣੀ ਹੋਵੇ ਜਾਂ ਪੰਜਾਬੀ ਜਾਂ ਇੰਗਲਿਸ਼। ਸਭ ਤੋਂ ਪਹਿਲਾਂ ਆਪਾਂ ਨੂੰ ਵਿਆਕਰਨ ਦਾ ਗਿਆਨ ਹੋਣਾ ਜ਼ਰੂਰੀ ਹੈ, ਫਿਰ ਹੀ ਆਪਾਂ ਕਿਸੇ ਭਾਸ਼ਾ ਨੂੰ ਸਿੱਖ ਸਕਦੇ ਹਾਂ। ਭਾਸ਼ਾ ਸਿੱਖਣ ਲਈ ਵਿਆਕਰਨ ਦੀ ਕੀ ਮਹੱਤਤਾ ਹੈ? ਭਾਸ਼ਾ ਦੇ ਟਕਸਾਲੀ ਰੂਪ ਨੂੰ ਸਮਝਣ ਤੇ ਲਿਖਣ ਲਈ ਵਿਆਕਰਨ ਦੀ ਕਾਫੀ ਮਹਾਨਤਾ ਹੈ। ਵਿਦੇਸ਼ੀ ਭਾਸ਼ਾ ਉਸ ਦੀ ਵਿਆਕਰਨ ਨੂੰ ਸਮਝੇ ਬਿਨਾਂ ਸਿੱਖੀ ਹੀ ਨਹੀਂ ਜਾ ਸਕਦੀ। ਵਿਆਕਰਨ ਦਾ ਮੰਤਵ ਕੀ ਹੈ ਜਾਂ ਉਦੇਸ਼ ਕੀ ਹੈ ਸਪਸ਼ਟ ਕਰਨਾ ਹੈ। ਵਿਆਕਰਨ ਦਾ ਮੰਤਵ ਕਿਸੇ ਭਾਸ਼ਾ ਦੇ ਵਰਤਾਰੇ ਨੂੰ ਵਿਆਕਰਨਿਕ ਢੰਗ ਨਾਲ ਸਮਝਣਾ ਜ਼ਰੂਰੀ ਹੈ। ਇਸ ਰਾਹੀਂ ਭਾਸ਼ਾ ਦੇ ਵਰਤਾਰੇ, ਜਦੋਂ ਆਪਾਂ ਭਾਸ਼ਾ ਦੀ ਵਰਤੋਂ ਕਰਦੇ ਹਾਂ, ਉਹਦੇ ਪਿੱਛੇ ਕਿਹੜੇ-ਕਿਹੜੇ ਨਿਯਮ ਕੰਮ ਕਰਦੇ ਨੇ ਉਹ ਕੱਢੇ ਜਾਂਦੇ ਨੇ। ਇਹਨਾਂ ਨਿਯਮਾਂ ਨੂੰ ਸਮੁੱਚੀ ਭਾਸ਼ਾ ਉੱਤੇ ਲਾਗੂ ਕਰਕੇ ਭਾਸ਼ਾ ਦਾ ਮਿਆਰੀ ਜਾਂ ਟਕਸਾਲੀ ਰੂਪ ਸਥਾਪਿਤ ਕੀਤਾ ਜਾਂਦਾ ਹੈ। ਇਸੇ ਰਾਹੀਂ ਵਿਦੇਸ਼ੀਆਂ ਨੂੰ ਸੰਬੰਧਿਤ ਬੋਲੀ ਹੈ ਜਿਹੜੀ ਉਹ ਸਿਖਾਈ ਜਾਂਦੀ ਹੈ। ਠੀਕ ਹੈ, ਫਿਰ ਪੰਜਾਬੀ ਵਿਆਕਰਨ ਕਿਸ ਨੂੰ ਕਹਿੰਦੇ ਹਨ ਜਾਂ ਪੰਜਾਬੀ ਵਿਆਕਰਨ ਤੋਂ ਤੁਹਾਡਾ ਕੀ ਭਾਵ ਹੈ? ਪੰਜਾਬੀ ਬੋਲੀ ਦੀ ਵਾਕ ਰਚਨਾ, ਸ਼ਬਦ ਰਚਨਾ, ਸ਼ਬਦ ਰੂਪਾਂ, ਸ਼ਬਦ ਜੋੜਾਂ ਤੇ ਸ਼ਬਦਾਰਥਾਂ ਵਿੱਚ ਕੰਮ ਕਰਦੇ ਨਿਯਮਾਂ ਨੂੰ ਪੰਜਾਬੀ ਵਿਆਕਰਨ ਕਿਹਾ ਜਾਂਦਾ ਹੈ। ਇਹਨਾਂ ਨਿਯਮਾਂ ਦੀ ਵਰਤੋਂ ਨਾਲ ਹੀ ਪੰਜਾਬੀ ਦਾ ਸਾਹਿਤਿਕ ਰੂਪ ਨਿਸ਼ਚਿਤ ਕੀਤਾ ਜਾਂਦਾ ਹੈ। ਆਪਾਂ ਨੂੰ ਪਤਾ ਹੀ ਹੈ, ਤੁਹਾਨੂੰ ਪਿਛਲੀ ਵੀਡੀਓਜ਼ ਦੇ ਵਿੱਚ ਵੀ ਦੱਸਿਆ ਹੋਇਆ ਸਾਰਾ, ਠੀਕ ਹੈ, ਮੈंने ਇੱਥੇ ਵੀ ਸਮਝਾਇਆ ਹੋਇਆ ਸੀ। ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਆਪਣੇ ਕੋਲ ਕੁੱਲ ਇਕਤਾਲੀ ਅੱਖਰ ਨੇ, ਪਰ ਪੁਰਾਣੇ ਸਮੇਂ ਦੇ ਵਿੱਚ ਆਪਣੇ ਕੋਲ ਜਿਹੜੀ ਗੁਰਮੁਖੀ ਵਰਣਮਾਲਾ ਸੀ ਉਹਦੇ ਵਿੱਚ ਪੈਂਤੀ ਅੱਖਰ ਸੀ। ਛੇ ਨਵੇਂ ਅੱਖਰ ਅਰਬੀ ਫਾਰਸੀ ਦੀਆਂ ਭਾਸ਼ਾਵਾਂ ਵਿੱਚੋਂ ਲਏ ਗਏ, ਉਹਨਾਂ ਨੂੰ ਐਡ ਕਰਕੇ ਇਕਤਾਲੀ ਅੱਖਰ ਬਣ ਗਏ ਨੇ। ਠੀਕ ਹੈ, ਵਿਆਕਰਨ ਦੇ ਕਿੰਨੇ ਭਾਗ ਨੇ? ਵਿਆਕਰਨ ਦੇ ਆਪਣੇ ਕੋਲ ਕਿੰਨੇ ਭਾਗ ਨੇ? ਵਿਆਕਰਨ ਦੇ ਚਾਰ ਭਾਗ ਨੇ। ਵਿਆਕਰਨ ਦੇ ਭਾਸ਼ਾ ਦੇ ਵਰਤਾਰੇ ਦੀ ਵਿਆਖਿਆ ਕਰਦਾ ਹੈ। ਵਿਆਕਰਨ ਭਾਸ਼ਾ ਦੇ ਵਰਤਾਰੇ ਦੀ ਵਿਆਖਿਆ ਕਰਦਾ, ਭਾਵ ਉਹਦੀ ਵਰਤੋਂ ਦੀ ਵਿਆਖਿਆ ਕਰਦਾ ਹੈ। ਇਸ ਲਈ ਭਾਸ਼ਾ ਦੇ ਵੱਖ-ਵੱਖ ਅੰਗਾਂ ਦੇ ਅਧਿਐਨ ਲਈ ਪੰਜਾਬੀ ਵਿਆਕਰਨ ਦੇ ਹੇਠ ਲਿਖੇ ਅੰਗ ਨੇ। ਧੁਨੀ ਬੋਧ, ਜਿਹਦੇ ਵਿੱਚ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ ਹੈ। ਸ਼ਬਦ ਬੋਧ, ਸ਼ਬਦਾਂ ਦਾ ਅਧਿਐਨ ਕੀਤਾ ਜਾਂਦਾ ਹੈ। ਵਾਕ ਬੋਧ, ਵਾਕਾਂ ਦਾ ਅਧਿਐਨ ਕੀਤਾ ਜਾਂਦਾ ਹੈ, ਵਾਕਾਂ ਦੀ ਬਣਤਰ ਬਾਰੇ ਪਤਾ ਲੱਗਦਾ ਹੈ, ਉਹਨਾਂ ਦੇ ਰੂਪ ਬਾਰੇ ਪਤਾ ਲੱਗਦਾ ਹੈ। ਅਰਥ ਬੋਧ ਦੇ ਵਿੱਚ ਵੀ। ਇਸ ਤੋਂ ਬਿਨਾਂ ਵਿਆਕਰਨ ਦੇ ਵਿੱਚ ਵਿਸ਼ਰਾਮ ਚਿੰਨ੍ਹ, ਸ਼ਬਦ ਜੋੜ, ਮੁਹਾਵਰਿਆਂ, ਮੁਹਾਵਰੇਦਾਰ ਵਾਕੰਸ਼ਾਂ ਤੇ ਅਖਾਣਾਂ ਦੀ ਵਰਤੋਂ ਵੀ ਕੀਤੀ ਜਾਂਦੀ ਹੈ ਵਿਆਕਰਨ ਦੇ ਵਿੱਚ।
ਵਿਆਕਰਨ ਦੇ ਕਿਸ ਭਾਗ ਨੂੰ ਵਰਨਬੋਧ ਆਖਦੇ ਹਨ? ਵਿਆਕਰਨ ਦੇ ਜਿਸ ਭਾਗ ਅਧੀਨ ਧੁਨੀਆਂ ਦੇ ਚਿੰਨ੍ਹਾਂ, ਅਰਥਾਂ, ਵਰਨਾਂ ਤੇ ਅੱਖਰਾਂ ਦਾ ਅਧਿਐਨ ਕੀਤਾ ਜਾਂਦਾ ਹੈ, ਉਸ ਨੂੰ ਵਰਨਬੋਧ ਕਹਿੰਦੇ ਨੇ। ਜਿਵੇਂ ਊੜਾ, ਆੜਾ, ਈੜੀ, ਸੱਸਾ, ਹਾਹਾ, ਇਹ ਸਾਰੇ ਕੀ ਨੇ? ਇਹ ਵਰਨ ਨੇ। ਇਹ ਵਿਆਕਰਨ ਵਿੱਚ ਧੁਨੀਆਂ ਦੀ ਵਿਆਖਿਆ ਵਾਲੇ ਭਾਗ ਨੂੰ ਕੀ ਕਹਿੰਦੇ ਹਨ? ਧੁਨੀ ਬੋਧ ਕਹਿੰਦੇ ਨੇ। ਧੁਨੀ ਕੀ ਹੁੰਦੀ ਹੈ? ਆਵਾਜ਼। ਧੁਨੀ ਤੋਂ ਕੀ ਭਾਵ ਹੈ? ਧੁਨੀ ਤੋਂ ਭਾਵ ਮੂੰਹ ਵਿੱਚ ਬੋਧ ਹੁੰਦਾ ਗਿਆਨ, ਧੁਨੀ ਹੁੰਦੀ ਹੈ ਆਵਾਜ਼। ਮੂੰਹ ਵਿੱਚੋਂ ਨਿਕਲਣ ਵਾਲੀਆਂ ਭਾਸ਼ਾਈ ਧੁਨੀਆਂ ਦੇ ਸਥਾਨਾਂ ਦਾ ਵਰਗੀਕਰਨ ਵਰਗੀਕਰਨ ਕਰਨ ਤੇ ਉਹਨਾਂ ਦੀ ਚਿੰਨ੍ਹਾਂ ਦੀ ਸਹੀ ਜਾਣਕਾਰੀ ਮਿਲਦੀ ਹੈ, ਧੁਨੀ ਬੋਧ ਦੇ ਵਿੱਚ ਆਉਂਦਾ ਹੈ। ਅਰਥਬੋਧ ਤੋਂ ਕੀ ਭਾਵ ਹੈ? ਸ਼ਬਦਾਂ ਦੇ ਭਿੰਨ-ਭਿੰਨ ਪ੍ਰਕਾਰ ਦੇ ਅਰਥਾਂ, ਸਮਾਨਾਰਥਕ ਸ਼ਬਦ, ਵਿਰੋਧਾਰਥਕ ਸ਼ਬਦ, ਬਹੁਅਰਥਕ ਸ਼ਬਦ, ਭਿੰਨਾਰਥਕ ਸ਼ਬਦ ਤੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦਾ ਗਿਆਨ ਅਰਥਬੋਧ ਕਹਾਉਂਦਾ ਹੈ। ਵਿਆਕਰਨ ਵਿੱਚ ਵਾਕਾਂ ਦੀ ਵਿਆਖਿਆ ਵਾਲੇ ਭਾਗ ਨੂੰ ਕੀ ਕਹਿੰਦੇ ਨੇ? ਵਾਕਬੋਧ ਕਹਿੰਦੇ ਨੇ। ਜਿਹਦੇ ਵਿੱਚ ਵਾਕਾਂ ਦੀ ਵਿਆਖਿਆ ਕੀਤੀ ਜਾਂਦੀ ਹੈ, ਉਹ ਵਾਕਬੋਧ ਹੁੰਦਾ ਹੈ। ਵਿਆਕਰਨ ਵਿੱਚ ਸ਼ਬਦਾਂ ਦੀ ਵਿਆਖਿਆ ਵਾਲੇ ਭਾਗ ਨੂੰ ਕੀ ਕਹਿੰਦੇ ਆ? ਸ਼ਬਦਬੋਧ ਕਹਿੰਦੇ ਆ। ਸ਼ਬਦ ਕੀ ਹੁੰਦਾ ਹੈ? ਸ਼ਬਦ ਭਾਵਾਂਸ਼ਾਂ ਤੋਂ ਬਣੀ ਭਾਸ਼ਾ ਦੀ ਛੋਟੀ ਤੋਂ ਛੋਟੀ ਸੁਤੰਤਰ ਇਕਾਈ ਹੁੰਦੀ ਹੈ। ਪਹਿਲਾਂ ਸਭ ਤੋਂ ਛੋਟੇ ਭਾਵਾਂਸ਼ ਹੁੰਦੇ ਨੇ ਤੇ ਉਹ ਵਾਕ ਦੀ ਸਭ ਤੋਂ ਵਿਆਕਰਨ ਦੀ ਸਭ ਤੋਂ ਵੱਡੀ ਇਕਾਈ ਕਿਹੜੀ ਹੁੰਦੀ ਹੈ? ਵਾਕ ਹੁੰਦਾ ਹੈ। ਭਾਵਾਂਸ਼ਾਂ ਤੋਂ ਫਿਰ ਕੀ ਬਣਦੇ ਨੇ? ਸ਼ਬਦ ਬਣਦੇ ਨੇ। ਸ਼ਬਦਾਂ ਤੋਂ ਕੀ ਬਣਦੇ ਨੇ? ਫਿਰ ਛੋਟੇ ਛੋਟੇ ਉਪਵਾਕ ਬਣਦੇ ਨੇ। ਉਪਵਾਕਾਂ ਤੋਂ ਵਾਕਾਂ ਦੀ ਰਚਨਾ ਹੁੰਦੀ ਹੈ। ਸ਼ਬਦ ਕਿੰਨੀ ਪ੍ਰਕਾਰ ਦੇ ਹੁੰਦੇ ਨੇ? ਸ਼ਬਦ ਅੱਠ ਪ੍ਰਕਾਰ ਦੇ ਹੁੰਦੇ ਨੇ: ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ ਤੇ ਯੋਜਕ, ਵਿਸਮਿਕ। ਇਹ ਆਪਣੀ grammar ਦਾ ਸੈਕੰਡ ਪਾਰਟ ਸੀ। ਪਹਿਲਾਂ ਆਪਾਂ ਨੇ ਭਾਸ਼ਾ ਤੇ ਪੰਜਾਬੀ ਬੋਲੀ ਬਾਰੇ ਕਰਿਆ, ਠੀਕ ਹੈ। ਹੁਣ ਆਪਾਂ ਵਿਆਕਰਨ ਤੇ ਵਿਆਕਰਨ ਦੀ ਪਰਿਭਾਸ਼ਾ ਬਾਰੇ ਕਰਾਂਗੇ ਤੇ ਅਗਲੀ ਵੀਡੀਓਜ਼ ਦੇ ਵਿੱਚ ਆਪਾਂ ਧੁਨੀਆਂ ਤੇ ਲਿਪੀ ਬਾਰੇ ਜ਼ਰੂਰ ਪੜਾਂਗੇ। ਇਹ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖਿਓ, ਸਮਝਿਓ ਤੇ ਤੁਹਾਡੇ ਪੇਪਰ ਦੇ ਵਿੱਚ ਇਹ ਜ਼ਰੂਰ ਇਹ ਇਹਨਾਂ ਦੇ ਵਿੱਚੋਂ ਹੀ ਕੁਐਸਚਨ ਆਣਗੇ, ਇਸ ਤੋਂ ਵੱਧ ਕੇ ਕੁਝ ਨਹੀਂ ਆਉਂਦਾ ਹੈਗਾ, ਕਿਉਂਕਿ ਇਹ ਜਿਹੜੇ ਕੁਐਸਚਨ ਹੁੰਦੇ ਨੇ ਇਹ ਇੱਕ ਨੰਬਰ, ਦੋ ਨੰਬਰ ਜਾਂ ਤਿੰਨ ਨੰਬਰ ਦੇ ਵਿੱਚ ਆਉਂਦੇ ਨੇ। ਵਿਆਕਰਨ ਸੰਬੰਧੀ ਚਾਰ ਪੰਜ ਚੈਪਟਰ ਨੇ ਜਿਹੜੇ ਮੇਨ ਇੰਪੋਰਟੈਂਟ ਚੈਪਟਰ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲਿਓ ਤੇ ਕੁਐਸਚਨਾਂ ਚੰਗੀ ਤਰ੍ਹਾਂ ਰਿਵੀਜ਼ਨ ਲੈ ਲਿਓ। Thank you ਜੀ।